ਆਓ ਜੀ, ਮਾਰਿਓ ਦੋ ਦੋ ਧਾਰਾਂ। ਆਹ ਵੇਖੋ ਸੱਜਣੋ, ਮਗਰਲੇ ਥਣਾਂ ਦੀ ਚਵਾਈ, ਅਗਲਿਆਂ ਚੋਂ ਵੀ ਮਾਰ ਦਿਓ। ਆਪਾਂ ਨੂੰ ਭੈਣਾਂ ਭਰਾਵਾਂ ਨੇ ਕਹਿਣਾ ਦੁੱਧ ਬਾਹਲਾ ਡੋਲੀ ਜਾਂਦੇ ਆ। ਓਕੇ ਰਿਪੋਰਟ ਆ ਨਾ ਜੀ?
ਓਕੇ ਜੀ, ਓਕੇ।
ਧੰਨਵਾਦ ਜੀ ਤੁਹਾਡਾ। ਮਗਰ ਕੱਟੀ ਆ ਸੱਜਣੋ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੀ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਸੂਰਵਿੰਡ, ਤਹਿਸੀਲ ਤੇ ਸੱਜਣੋ ਗੱਲ ਕਰੀਏ ਤਾਂ ਪੱਟੀ ਆ ਜਾਂਦੀ ਆ, ਤੇ ਜ਼ਿਲ੍ਹੇ ਦੀ ਗੱਲ ਕਰ ਲਈਏ ਤਾਂ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ। ਤੇ ਜਦੋਂ ਸੱਜਣੋ ਆਪਾਂ ਹਰੀਕਿਆਂ ਤੋਂ ਭਿੱਖੀ ਪਿੰਡ ਰੋਡ ਜਾਂਦੇ ਆ, ਵੱਡਾ ਹਾਈਵੇ, ਤੇ ਉਹਦੇ ਤੇ ਦਿਆਲਪੁਰਾ ਨਗਰ ਆਉਂਦਾ, ਤੇ ਉਸ ਦਿਆਲਪੁਰੇ ਤੋਂ ਸਿਰਫ ਦੋ ਕਿਲੋਮੀਟਰ ਦੀ ਦੂਰੀ ਤੇ ਇਹ ਨਗਰ ਵਸਿਆ ਹੋਇਆ। ਘਰੇਲੂ ਪਰਿਵਾਰ ਦੇ ਕੋਲੋਂ ਤੁਹਾਨੂੰ ਇੱਕ ਚੰਗੇ ਦੁੱਧ ਵਾਲੀ ਮੱਝ ਵਿਖਾਉਣ ਲੱਗੇ ਆ। ਥੋੜੀ ਜੀ ਕੈਮਰੇ ਤੋਂ ਡਰਦੀ ਆ ਤੇ ਮੈਂ ਤੁਹਾਨੂੰ ਜ਼ੂਮ ਜਾਮ ਕਰਕੇ ਸਾਰੀ ਤਸੱਲੀ ਕਰਾਉਂਗਾ। ਕੱਟੀ ਨੂੰ ਜਨਮ ਦਿੱਤਾ, ਉਦੋਂ ਪਿਛਲੇ ਸੂਏ ਦੀ ਵੀ ਕੱਟੀ ਵੀਰ ਦੇ ਕੋਲੇ ਆਹ ਘਰੇ ਖੜੀ ਆ। ਜਿਹੜੀ ਕੱਟੀ ਨੂੰ ਐਤਕੀ ਜਨਮ ਦਿੱਤਾ, ਮੰਨ ਲਓ ਵੀ ਚੰਗੇ ਰਿਕਾਰਡ ਸਮੇਤ ਸੀਮਨ ਜਿਹੜਾ ਬਾਈ ਨੇ ਲਵਾਇਆ ਸੀ। ਆਹ ਵੇਖੋ ਲੇਵਾ ਭਾਂਡਾ, ਮੰਨ ਲਓ ਵੀ ਹਫਤੇ ਦੇ ਅੰਦਰ ਬਾਹਰ ਦੀ ਸੂਈ ਮੈਂਹ ਆ, ਤੇ ਬੜਾ ਚੰਗਾ ਦੁੱਧ ਕਰਮ ਵਾਲੀ ਨੇ ਪਿਛਲੇ ਸੂਏ ਪਾਇਆ। ਤੇ ਵੀਰ ਕਹਿੰਦਾ ਵੀ ਹਰਿਆਣੇ ਤੋਂ ਬਾਈ ਹਰੀ ਲੈ ਕੇ ਆਏ ਸੀ ਭਲੂਣ ਝੋਟੀ। ਆਜੋ, ਬਾਕੀ ਜਿੰਨਾ ਕੁ ਮੈਨੂੰ ਪਤਾ ਸੀ ਤੁਹਾਨੂੰ ਮੈਂ ਦੱਸਤਾ, ਜਿਹੜੇ ਵੀਰ ਤੇ ਪਸੰਦ ਆ ਜਾਂਦੀ ਆ ਕਰਕੇ ਤਸੱਲੀ ਕਰਿਓ ਖਰੀਦਦਾਰੀ। ਭਾਊ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਸੰਧੂ ਸਾਹਿਬ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ। ਸਾਰੇ ਵੇਖਣ ਵਾਲਿਆਂ ਨੂੰ, ਸਰੋਤਿਆਂ ਨੂੰ, ਜਿੰਨੇ ਵੀ ਵੀਡੀਓ ਵੇਂਦੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਧੰਨਵਾਦ ਜੀ ਤੁਹਾਡਾ ਵੀ, ਹੈ ਨਾ।
ਹਾਂਜੀ।
ਤੇ ਆਪਣਾ ਨਾਂ ਤੇ ਐਡਰੈਸ ਪ੍ਰੋਪਰ ਦੱਸ ਗਏ ਭੈਣਾਂ ਭਰਾਵਾਂ ਨੂੰ।
ਹਾਂਜੀ, ਨਾਮ ਮੇਰਾ ਗੁਰਬਖਸ਼ ਸਿੰਘ ਆ।
ਜੀ।
ਸਾਡੀ ਦੁਕਾਨ ਆ ਕਰਿਆਨੇ ਦੀ ਦਿਆਲਪੁਰ ਅੱਡੇ ਤੇ, ਪਿੰਡ ਅੱਡੇ ਤੇ, ਤੇ ਸੂਰਵਿੰਡ ਪਿੰਡ ਆ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਆ।
ਦਿਆਲਪੁਰ ਮੇਨ ਅੱਡਾ। ਠੀਕ ਆ। ਹਾਂਜੀ।
ਤੇ ਗੁਰਬਖਸ਼ ਸਿੰਘ ਨੂੰ ਪੁੱਛ ਕੇ, ਇਹਦਾ ਨਾਮ ਪੁੱਛ ਕੇ ਜਦੋਂ ਕੋਈ ਮਰਜ਼ੀ ਆ ਸਕਦਾ, ਚਾਹੇ ਪੁੱਛ ਲੈ ਵੀ ਦਿਆਲਪੁਰ ਜਿੰਨਾ ਦੀ ਦੁਕਾਨ ਆ ਕਰਿਆਨੇ ਦੀ।
ਠੀਕ ਆ।
ਹਾਂਜੀ।
ਤੇ ਆਪਣਾ ਨੰਬਰ ਜੀ?
ਨੰਬਰ ਚੁਰਾਨਵੇਂ ਛੇ ਸੰਤਾਲੀ ਅੜਤਾਲੀ ਪੰਜ ਅਠਵੰਜਾ।
ਹਾਂਜੀ। ਇੱਕ ਵਾਰੀ ਹੋਰ ਕਰ ਦਈਏ ਰਿਪੀਟ।
ਹਾਂਜੀ, ਚੁਰਾਨਵੇਂ ਛੇ ਸੰਤਾਲੀ ਅੜਤਾਲੀ ਪੰਜ ਅਠਵੰਜਾ ਜੀ।
ਤੇ ਇਹ ਮੈਂਹ ਆਪਣੇ ਘਰ ਦੀ ਆ ਨਾ ਵੀਰ ਜੀ?
ਹਾਂਜੀ ਹਾਂਜੀ ਹਾਂਜੀ, ਚੋਈ ਆਪਾਂ।
ਠੀਕ ਆ। ਮਗਰਲਾ ਸੂਆ ਆਪਾਂ ਘਰੇ ਚੋਈ ਆ?
ਚੋਈ ਹੈ, ਚੋਈ ਹੈ।
ਸੂਆ ਹੁਣ ਸੂਈ ਕਿਹੜਾ ਇਹ?
ਹੁਣ ਇਹ ਤੀਜਾ ਸੂਆ ਸੂਈ ਹੈ।
ਤੀਜਾ ਸੂਆ ਸੂਈ ਆ।
ਆ ਕੰਨੀਆਂ ਪਿਛਲੇ ਸਾਲ ਬਰਾਬਰ ਨਹੀਂ ਹੈਣ ਕੀ ਕੀਤੀਆਂ ਨੇ।
ਐਤਕੀ ਕੀਤੀਆਂ, ਸੂਆ ਤੀਜਾ ਸੂਈ ਆ।
ਹਾਂਜੀ, ਤੀਜਾ ਸੂਆ।
ਜਿਵੇਂ ਤੁਸੀਂ ਦੱਸਿਆ ਵੀ ਇਹਦੇ ਮਾਲਕ ਪਿਛਲੇ ਉਦੋਂ ਪਹਿਲੇ ਸੂਏ ਹਰਿਆਣਿਓਂ ਲੈ ਕੇ ਆਏ,
ਹਰਿਆਣਿਓਂ ਲੈ ਕੇ ਆਏ ਤੇ ਉਹਨਾਂ ਦੇ ਮੁੰਡੇ ਬਾਹਰ ਚਲੇ ਗਏ ਤੇ ਉਹਨਾਂ ਤੋਂ ਫਿਰ ਮੈਂ ਲੈ ਆਇਆ।
ਉਹਨਾਂ ਤੋਂ ਤੁਸੀਂ ਲੈ ਲਈ।
ਹਾਂ, ਹੁਣ ਆਪਣਾ ਹਾਂਜੀ, ਬਹੁਤ ਤਗੜਾ ਹੈ, ਵੇਖੋ ਆ, ਵੇਖੋ ਮੈਂ
ਬਾਕੀ ਬਾਡੀ ਸਟਰਕਚਰ ਬਹੁਤ ਵੱਡਾ ਮੈਂ ਦਾ, ਹਨਾ? ਹਾਂ, ਤੁਹਾਡੇ ਕੱਦ ਦੇ ਬਰਾਬਰ ਆ ਕਰਮਾਂ ਵਾਲੀ।
ਸਾਢੇ ਪੰਜ ਫੁੱਟ ਕੱਦ ਆਪਣਾ, ਆ ਵੇਖੋ ਪੂਰੀ।
ਹਾਂ, ਤੁਹਾਡੇ ਮੋਢਾ ਲੰਘਦੀ ਆ, ਹਨਾ?
ਬਿਲਕੁਲ ਬਿਲਕੁਲ। ਹਾਂਜੀ ਹਾਂਜੀ। ਸਾਡੇ
ਠੀਕ ਆ। ਤੇ ਮਗਰਲੇ ਸੂਏ ਦਾ ਦੁੱਧ ਇਹਦਾ ਕੀ ਚੋਇਆ ਆਪਾਂ?
ਉਹ ਜੀ ਸੋਲਾਂ ਲੀਟਰ ਚ ਹੋਇਆ ਆਪਾਂ।
ਆਪਾਂ ਸੋਲਾਂ ਚੋਇਆ ਆਪਣੀ ਸੇਵਾ ਤੇ।
ਹਾਂਜੀ, ਆਪਣੀ ਸੇਵਾ ਤੇ।
ਅਗਲਾ ਲਿਜਾਵੇ ਆਪਣੇ ਤੋਂ, ਅਗਲਾ ਅਠਾਰਾਂ ਵੀ ਚੋ ਸਕਦਾ, ਤੇ ਉਹ ਉਹ ਅਗਲੇ ਦੀ ਸੇਵਾ ਤੇ।
ਹਾਂਜੀ ਹਾਂ, ਵੀਹ ਵੀ ਚੋਲੇ, ਅਗਲੇ ਦੀ ਮਰਜ਼ੀ ਆ।
ਠੀਕ ਆ। ਹੁਣ ਇਹਨੂੰ ਸੂਈ ਨੂੰ ਕਿੰਨੇ ਦਿਨ ਹੋ ਗਏ?
ਇਹਨੂੰ ਇੱਕ ਹਫ਼ਤਾ ਹੋਇਆ ਜੀ।
ਇੱਕ ਹਫ਼ਤੇ ਦੀ ਸੂਈ ਥੱਲੇ ਹੁਣ ਦੁੱਧ ਕਿੰਨਾ ਜੀ?
ਇਸ ਟਾਈਮ ਤੇਰਾਂ ਲੀਟਰ, ਤੁਸੀਂ ਬਾਰਾਂ ਮੰਨ ਲਓ,
ਦੁੱਧ ਤੇਰਾਂ ਲੀਟਰ ਆ, ਬਾਰਾਂ ਮੰਨ ਕੇ ਜਿਹੜਾ ਮਰਜ਼ੀ ਭੈਣ ਭਰਾ ਤਸੱਲੀਆਂ ਕਰੀ ਜਾਵੇ ਚਾਰ ਡੰਗ, ਹਨਾ?
ਜਿਹੜਾ ਮਰਜ਼ੀ ਜਿਸ ਤਰ੍ਹਾਂ ਮਰਜ਼ੀ ਤਸੱਲੀ ਤਸੱਲੀ ਕਰਕੇ ਪੰਜ ਡੰਗ ਚੋਂ।
ਠੀਕ ਆ। ਤੇ ਹੁਣ ਤੜਕੇ ਚਵਾਈ ਕਿੰਨੇ ਕੁ ਵਜੇ ਕੀਤੀ ਸੀ?
ਆਪਾਂ ਬਈ ਸਾਢੇ ਕੁ ਪੰਜ ਵਜੇ ਦੀ ਚਵਾਈ ਕੀਤੀ ਆ।
ਸਾਢੇ ਪੰਜ ਵਜੇ ਚਵਾਈ ਕੀਤੀ ਸੀ।
ਹਾਂਜੀ ਹਾਂਜੀ।
ਤੇ ਮੰਨ ਲਓ ਵੀ ਆਹ ਦੂਜਾ ਜਿਹੜੀ ਕੱਟੀ ਆ ਗਈ, ਇਹ ਕਿਹੜੇ ਸੀਮਨ ਦੀ ਦੱਸੀ ਆ?
ਇਹ ਤਾਂ ਜੀ ਡਾਕਟਰ ਆਪਣਾ ਹੀ ਆ ਮੁੰਡਾ, ਤੇ ਵੀਰਾਂ ਵਾਲੀ ਦਾ ਕੋਈ ਕੱਟਾ ਵਾ ਨਾ ਕੋਈ ਪੱਚੀ ਪਲੱਸ ਉਹਦੀ ਮਾਂ ਦਾ ਰਿਕਾਰਡ ਸੀ ਜਿਹਦੀ ਇਹ
ਠੀਕ ਆ। ਅੱਛਾ, ਵੀਰਾਂ ਵਾਲੇ, ਅੱਛਾ, ਉਹ ਉਹ ਉਸ ਮੰਨ ਲਓ ਬੈਂਕ ਦਾ ਇਹ।
ਉਹ ਉਹ ਬੈਂਕ ਦਾ ਹੈ।
ਠੀਕ ਹੈ, ਠੀਕ ਆ। ਉਹਦਾ ਟੀਕਾ ਲੱਗਾ, ਪ੍ਰੋਪਰ ਰਿਕਾਰਡ ਡਾਕਟਰ ਨੂੰ ਹੀ ਪਤਾ।
ਬਿਲਕੁਲ ਆਪਣਾ ਮੁੰਡਾ ਕਰਦਾ ਆ।
ਓਕੇ, ਬਾਕੀ ਕੱਟੀ ਆਈ ਚੰਗੀ ਆ।
ਬਹੁਤ ਚੰਗੀ ਆ, ਵੇਖੋ ਹੁਣੇ
ਹਾਂ, ਨਹੀਂ ਝੋਲੀ ਝਾਲੀ ਚੰਗੀ ਆ ਕੱਟੀ।
ਆ ਖਾਣ ਥੋੜੀ ਜਿਹੀ ਚੰਗੀ
ਠੀਕ ਆ। ਇਹਨੂੰ ਜੇ ਹੁਣ ਆਪਾਂ ਤੋਰੀਏ ਤੇ ਫਿਰ ਬਾਹਲਾ ਡਰਦੀ ਤਾਂ ਨਹੀਂ?
ਨਹੀਂ ਤੁਰੂਗੀ ਕੋਈ ਨਹੀਂ ਮੈਨੇ
ਹਾਂ, ਕੋਈ ਨਹੀਂ, ਲਓ ਰੱਬ ਦਾ ਨਾਂ ਖੋਲਿਓ ਮਾੜੀ ਜੀ, ਤੋਰ ਲਓ ਸੱਜਣੋ। ਲਓ ਤੁਹਾਨੂੰ ਮੈਂ ਨਾ ਕੱਦ ਕੁੱਦ ਦਾ ਅੰਦਾਜ਼ਾ ਲਵਾਉਣ ਲੱਗਾ ਤੋਰ ਕੇ। ਬਾਕੀ ਲੇਵੇ ਭਾਂਡੇ ਦੀ ਝੋਟੀ ਸਾਫ਼ ਆ ਜਮਾਂ, ਓਕੇ ਰਿਪੋਰਟ। ਸੂਆ ਸੂਈ ਆ ਸੱਜਣੋ ਤੀਜਾ, ਤੇ ਕੱਟੀ ਨੂੰ ਜਿਹੜਾ ਇਹਨੇ ਕਰਮ ਵਾਲੀ ਨੇ ਜਨਮ ਦਿੱਤਾ, ਵੱਡੇ ਬੋਡੀ ਸਟਰਕਚਰ ਦੀ ਆ, ਛੋਟੀ ਨਾ ਸਮਝਿਓ। ਤੇ ਇੱਥੋਂ ਲੇਵਾ ਭਾਂਡਾ ਫੇਰ ਵੀ ਚੈੱਕ ਕਰੋ। ਇਹ ਮੈਂ ਤੁਹਾਨੂੰ ਜ਼ੂਮ ਕਰਕੇ ਇਹਨੂੰ ਵਿਖਾਉਣਾ ਮੱਝ ਨੂੰ। ਹੁਣ ਇੱਥੇ ਜ਼ੂਮ ਕੀਤੀ ਹੋਈ ਆ, ਉਸ ਹਿਸਾਬ ਨਾਲ ਗੈਸ ਲਾ ਲਿਓ, ਕਿਉਂਕਿ ਜੇ ਨੇੜੇ ਜਾਂਦੇ ਥੋੜੀ ਡਰਦੀ ਆ। ਤੇ ਬਾਕੀ ਤੁਸੀਂ ਵੇਖੋ ਇਹਦਾ ਲੇਵਾ ਭਾਂਡਾ ਕਰਮਾਂ ਵਾਲੀ ਦਾ, ਇਹ ਆਹ ਵੇਖੋ ਹੈ ਨਾ ਕਰਮਾਂ ਵਾਲੀ, ਕੋਈ ਟਾਈਮ ਨਹੀਂ ਲੱਗਿਆ ਤੇ ਪੂਛ ਨੱਪੀ ਫਿਰਦੀ ਆ, ਕਿਉਂਕਿ ਮੇਰੇ ਤੋਂ ਥੋੜੀ ਜਿਹੀ ਕੈਮਰੇ ਦਾ ਕਰਕੇ ਡਰਦੀ ਆ। ਬਾਕੀ ਭਾਊ ਜੀ ਚੋਣ ਚਾਣ ਤਾਂ ਐਨ ਓਕੇ ਰਿਪੋਰਟ ਆ।
ਬਿਲਕੁਲ ਸੌ ਦੀ ਸੌ
ਲਿਆਓ ਬੰਨੋ ਫਿਰ ਇਹਨੂੰ, ਆ ਜਾਣ ਦਿਓ ਸੱਜਣੋ, ਫਿਰ ਤੁਹਾਨੂੰ ਆਪਾਂ ਨੇੜ ਤੋਂ ਫਿਰ ਵੀ ਜਿੰਨੀ ਤਸੱਲੀ ਹੋ ਸਕੀ ਕਰਾਵਾਂਗੇ। ਦਿਆਲਪੁਰੇ ਦੇ ਬਿਲਕੁਲ ਨਾਲ ਦਾ ਨਗਰ ਆ। ਚੱਲ ਪੁੱਤ ਚੱਲ, ਕੁਛ ਨਹੀਂ ਕਹਿੰਦੇ, ਕੁਛ ਨਹੀਂ ਕਹਿੰਦੇ ਸੋਹਣੇ, ਕੁਛ ਨਹੀਂ ਕਹਿੰਦੇ। ਇਹ ਆ ਵੇਖੋ, ਤੇ ਗਾੜੀ ਵੀ ਮਹਿੰ ਦੀ ਚੰਗੀ ਹੋਊਗੀ, ਇਹ ਵੀ ਨੋਟ ਕਰ ਲਿਓ,
ਗਾੜੀ। ਜਦੋਂ ਸੋਲਾਂ ਲੀਟਰ ਦੁੱਧ ਹੁੰਦਾ, ਦੋ ਤੋਂ ਢਾਈ ਕਿਲੋ ਘਾਟ ਹੁੰਦੀ ਹੈ।
ਦੋ ਤੋਂ ਢਾਈ ਕਿਲੋ ਹਨਾ।
ਹਾਂਜੀ ਹਾਂਜੀ।
ਤੇ ਮਹਾਰਾਜ ਜੀ ਰੇਟ ਇਹਦਾ ਕੀ ਰੱਖਾਂਗੇ? ਜਿਹੜਾ ਕੋਈ ਭੈਣ ਭਰਾ ਇਹ ਕਵੇ ਬਾਈ ਨੇ ਯਾਰ ਜਾਇਜ਼ ਮੈਂ ਦਿੱਤੀ, ਆਪਾਂ ਨੂੰ ਨਜਾਇਜ਼ ਨਹੀਂ ਦਿੱਤੀ।
ਰੇਟ ਵੇਖ ਲਓ ਹੁਣ ਉਸ ਤਰ੍ਹਾਂ ਦੇ ਮੈਂ ਕੱਲ ਵੀਡੀਓ ਵੇਖਣ ਡਿਆ, ਉਹ ਮੰਡੀ ਦੇ ਵਿੱਚ ਤਿੰਨ ਤਿੰਨ ਵੀ ਮੰਗੀ ਜਾਂਦੇ।
ਮੰਗੀ ਜਾਂਦੇ ਮੰਗੀ ਜਾਂਦੇ, ਵਾਕਿਆ ਕੋਈ ਸ਼ੱਕ ਨਹੀਂ। ਉਹ ਫਿਰ ਮੋੜ ਲਿਆਏ ਆ, ਉਹਨਾਂ ਦੀਆਂ ਵਿਕੀਆਂ ਨਹੀਂ ਜੀ, ਵੀ ਆਪਾਂ ਇੰਨੇ ਦੀ ਦੇ ਦੇਣੀ ਆ।
ਆਪਾਂ ਰੇਟ ਜੋ ਆਪਾਂ ਮਰਜ਼ੀ ਕਰ ਲਈਏ, ਦੋ ਦਸ ਰੇਟ ਕਰਦੇ ਆ ਤੇ ਇੱਕ ਪਝੱਤਰ ਦੀ ਮੱਝ ਦੇ ਦਾਂਗੇ,
ਠੀਕ ਆ। ਇੱਕ ਲੱਖ ਤੇ ਪਝੱਤਰ ਹਜ਼ਾਰ, ਇੱਕ ਲੱਖ ਪਝੱਤਰ ਹਜ਼ਾਰ ਚੋਂ ਕਿੰਨਾ ਕੁ ਮਾਨਤਾਨ ਕਰੀਏ?
ਪਝੱਤਰ ਹਜ਼ਾਰ ਦੀ ਦੇ। ਜਿੰਨਾ ਮਰਜ਼ੀ ਕਰਦੇ ਹੋ ਸੰਧੂ ਸਾਹਿਬ, ਆਪਾਂ ਕਿਹੜਾ ਵੀ ਖਰੀਦੀ ਆ।
ਨਹੀਂ ਤੁਸੀਂ ਹਾਂ ਘਰ ਦੀ ਆ, ਕਰ ਦਈਏ ਇੱਕ ਸੱਤਰ,
ਪੰਜ ਹਜ਼ਾਰ ਕਰ ਦਈਏ, ਪੰਜ ਕਰ ਦਈਏ, ਇੱਕ ਸੱਤਰ ਦੀ ਦੇ ਦਾਂਗੇ। ਆਪਾਂ ਕਿਹੜੀ ਖਰੀਦੀ, ਚੱਲ ਘਰ ਦੀ, ਕੋਈ ਗੱਲ ਨਹੀਂ।
ਹਾਂ ਵੀ ਇੱਕ ਸੱਤਰ ਦੀ ਦੇ ਦਈਏ ਹੈ ਨਾ।
ਹਾਂਜੀ ਦੇ ਦਾਂਗੇ।
ਧੰਨਵਾਦ, ਬੁਲਾ ਦਈਏ ਫਤਿਹ।
ਹਾਂਜੀ ਬੁਲਾ ਦਈਏ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ।